ludhiana ਦੱਖਣੀ ਬਾਈਪਾਸ ਤੇ ਅਸੀਂ ਮੌਜੂਦ ਹੈਗੇ ਹਾਂ। ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਇਹ ਕਿਸੇ ਸੜਕ ਦੇ ਉੱਤੇ ਖੱਡਾ ਨਹੀਂ ਪਿਆ ਹੈ, ਬਲਕਿ ਇੱਕ ਫਲਾਈਓਵਰ ਤੇ ਇਹ ਖੱਡਾ ਜਿਹੜਾ ਵਾ ਪਿਆ ਹੋਇਆ ਵਾ। ludhiana ਸਿੱਧਵਾ ਕਨਾਲ ਦਾ ਇਹ ਫਲਾਈਓਵਰ ਹੈਗਾ ਵਾ, ਜਿੱਥੇ ਇੱਕ ਵੱਡਾ ਖੱਡਾ ਪੈ ਗਿਆ ਵਾ। ਤਾਂ ਟ੍ਰੈਫਿਕ ਜਿਹੜਾ ਵਾ ਹਾਲੇ ਵੀ ਇਸ ਪੁਲ ਦੇ ਉੱਤੇ ਚੱਲ ਰਿਹਾ ਵਾ। ਹਾਲਾਂਕਿ ਟ੍ਰੈਫਿਕ ਪੁਲਿਸ ਵੱਲੋਂ ਕੱਲ ਇੱਕ ਚੇਤਾਵਨੀ ਦਿੱਤੀ ਗਈ ਸੀ ਕਿ ਵੱਡੇ ਜਿਹੜੇ ਵਾਹਨ ਨੇ ਉਹ ਇਸ ਪੁਲ ਦੇ ਉੱਤੋਂ ਨਾ ਨਿਕਲਣ, ਪਰ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਵੱਡੇ ਵਾਹਨ ਜਿਹੜੇ ਨੇ ਅੱਜ ਵੀ ਇਸ ਫਲਾਈਓਵਰ ਦੇ ਉੱਤੋਂ ਨਿਕਲ ਰਹੇ ਨੇ। ਵੱਡਾ ਹਾਦਸਾ ਹੋ ਸਕਦਾ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵੱਡਾ ਖੱਡਾ ਜਿਹੜਾ ਵਾ ਪੁਲ ਦੇ ਉੱਤੇ ਪੈ ਗਿਆ ਵਾ। ਆਰ ਪਾਰ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ ਇਸ ਪੁਲ ਦੇ ਉੱਤੋਂ। ਇਹ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਜਿਹੜੀ ਆ ਸਾਂਝੀ ਕਰ ਦੇਵੇ ਕਿ ਇਹ ਦੇਖ ਸਕਦੇ ਹੋ ਕਿ ਜਿਹੜੀ ਇਸ ਦੇ ਵਿੱਚੋਂ ਜੋ ਮਿੱਟੀ ਹੈ, ਇਸ ਦੇ ਵਿੱਚੋਂ ਜੋ ਸੀਮਟ ਆ ਜਾਂ ਬਜਰੀ ਆ, ਉਹ ਸਭ ਨੀਚੇ ਨਿਕਲ ਚੁੱਕੀ ਆ। ਤਾਂ ਆਰ ਪਾਰ ਜਿਹੜਾ ਵਾ ਫਲਾਈਓਵਰ ਤੋਂ ਨੀਚੇ ਦਿਖ ਰਿਹਾ ਵਾ। ਤਾਂ ਵੱਡਾ ਹਾਦਸਾ ਹੋ ਸਕਦਾ ਵਾ, ਪਰ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਇਸ ਟ੍ਰੈਫਿਕ ਨੂੰ ਹਲੇ ਵੀ ਬੰਦ ਨਹੀਂ ਕੀਤਾ ਗਿਆ ਵਾ। ਫਿਲਹਾਲ ਜਿੱਥੇ ਇਹ ਖੱਡਾ ਪਿਆ ਵਾ, ਉਸ ਦੇ ਆਸ-ਪਾਸ ਬੈਰੀਕੇਡਿੰਗ ਲਗਾ ਕੇ ਮਿੱਟੀ ਦੀਆਂ ਬੋਰੀਆਂ ਜ਼ਰੂਰ ਲਗਾ ਦਿੱਤੀਆਂ ਗਈਆਂ ਨੇ। ਰਸਤੇ ਨੂੰ ਇਹ ਓਨੀ ਕੁ ਜਗ੍ਹਾ ਤੋਂ ਬਲੌਕ ਕਰ ਦਿੱਤਾ ਗਿਆ, ਪਰ ਅੱਜ ਵੀ ਵੱਡੇ ਵਾਹਨ ਜਿਹੜੇ ਨੇ ਇਸ ਫਲਾਈਓਵਰ ਤੋਂ ਨਿਕਲ ਰਹੇ ਨੇ। ਤਾਂ ਵੱਡਾ ਹਾਦਸਾ ਹੋ ਸਕਦਾ ਵਾ। ਪ੍ਰਸ਼ਾਸਨ ਦੀ ਲਾਪਰਵਾਹੀ ਸਾਹਮਣੇ ਆਈ ਹੈ। ਇੱਕ ਫਲਾਈਓਵਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਫਲਾਈਓਵਰ ਤੇ ਇੱਕ ਵੱਡਾ ਖੱਡਾ ਬਣਿਆ ਹੋਇਆ ਵਾ। ਫਿਲਹਾਲ ਅੱਜ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਬੈਰੀਕੇਡਿੰਗ ਕੀਤੀ ਗਈ ਹੈ, ਆਸ-ਪਾਸ ਮਿੱਟੀ ਦੀਆਂ ਢੇਰੀਆਂ ਜਿਹੜੀਆਂ ਵਾ ਉਹ ਲਗਾ ਦਿੱਤੀਆਂ ਗਈਆਂ ਨੇ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਬਾਈ ਜੀ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਆਮ ਲੋਕ ਇੱਥੋਂ ਨਿਕਲ ਰਹੇ ਨੇ, ਅਸੀਂ ਆਮ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਸਿੱਧਵਾ ਕਨਾਲ ਇਹ ਹਾਈਵੇ ਹੈਗਾ ਵਾ, ਫਲਾਈਓਵਰ ਬਣਿਆ ਹੈ, ਜਿੱਥੇ ਇਹ ਪੁਲ ਜਿੱਥੇ ਡੈਮੇਜ ਹੋਇਆ ਵਾ, ਜਿੱਥੇ ਖੱਡਾ ਪਿਆ ਹੋਇਆ ਵਾ, ਤਾਂ ਇਹ ਵੱਡੇ ਵਾਹਨ ਅੱਜ ਵੀ ਇੱਥੋਂ ਨਿਕਲ ਰਹੇ ਨੇ। ਕੋਈ ਵੱਡਾ ਹਾਦਸਾ ਹੋ ਸਕਦਾ ਇੱਥੇ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਪੁਲ ਨੂੰ ਜਿਹੜਾ ਵਾ ਬੰਦ ਕੀਤਾ ਜਾਵੇ, ਇਸ ਪੁਲ ਦੀ ਰਿਪੇਅਰ ਜਿਹੜੀ ਹੈ ਕਰਾਈ ਜਾਵੇ। ਅਕਸਰ ਦੇਖਿਆ ਜਾਂਦਾ ਵਾ ਕਿ ਜਿਹੜੇ ਨਵੇਂ ਫਲਾਈਓਵਰ ਬਣ ਰਹੇ ਨੇ, ਉੱਥੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਪੁਲ ਜਿਹੜੇ ਨੇ ਡੈਮੇਜ ਹੋ ਰਹੇ ਨੇ, ਸੜਕਾਂ ਡੈਮੇਜ ਹੋ ਰਹੀਆਂ ਨੇ। ਸਵਾਲ ਇੱਥੇ ਖੜਾ ਹੋ ਜਾਂਦਾ ਕਿ ਪ੍ਰਸ਼ਾਸਨ ਉਹ ਠੇਕੇਦਾਰਾਂ ਦੇ ਉੱਤੇ ਕਾਰਵਾਈ ਕਰੇਗਾ ਜਾਂ ਨਹੀਂ ਕਰੇਗਾ। ਅਸੀਂ ਆਮ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਇੱਥੇ ਖੱਡਾ ਪੈ ਗਿਆ ਵਾ, ਕਿਸ ਤਰ੍ਹਾਂ ਦੇਖਦੇ ਹੋ? ਵੱਡਾ ਹਾਦਸਾ ਹੋ ਸਕਦਾ ਵਾ, ਪ੍ਰਸ਼ਾਸਨ ਦੀ ਇੱਕ ਲਾਪਰਵਾਹੀ ਆ।
ਇਹ ਤਾਂ ਜੀ ਬਸ ਇਹ ਤਾਂ ਪਹਿਲਾਂ 10 ਸਾਲ ਦਾ ਪੁਲ ਬਣਾਉਣ ਨੂੰ ਲਾਤਾ ਜੀ ਇਹਨਾਂ ਨੇ। ਉਹੀ ਇੱਥੇ ਡਬਲ ਰੋਡ ਕੱਢਣ ਦੇ ਵਧੀਆ ਸੀਗਾ। ਇਹਦਾ ਖੱਜਲ ਖੁਆਰ ਵਾਲਾ ਕੰਮ ਆ ਜੀ। ਰਾਤ ਵੀ ਬਹੁਤ ਟ੍ਰੈਫਿਕ ਇੱਥੇ ਖੱਜਲ ਖੁਆਰ ਹੋਇਆ ਸੀ। ਇਹ ਆਵਾਜਾਈ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੋ ਗਿਆ ਅੱਜ ਕੱਲ੍ਹ।
ਲੱਗਦਾ ਲਾਪਰਵਾਹੀ ਹੈਗੀ ਪ੍ਰਸ਼ਾਸਨ ਦੀ?
ਲਾਪਰਵਾਹੀ ਹੈ ਜੀ, ਮਿਲੀ ਭੁਗਤ ਸਾਰੇ ਹੀ ਖਾਈ ਜਾਂਦੇ ਆ ਵਿੱਚੋਂ, ਇਹੀ ਹੋ ਸਕਦਾ।
ਤਾਂ ਬਿਲਕੁਲ ਲੋਕ ਜਿਵੇਂ ਕਹਿ ਰਹੇ ਨੇ ਕਿ ਮਿਲੀ ਭੁਗਤ ਹੈਗੀ ਆ, ਲੋਕ ਲੀਡਰ, ਚਾਹੇ ਉਹ ਠੇਕੇਦਾਰ ਨੇ, ਉਹ ਪੈਸੇ ਮਿਲ ਕੇ ਖਾ ਲੈਂਦੇ ਨੇ। ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ, ਖੱਡਾ ਪਿਆ ਹੈ ਤਾਂ?
ਕੋਈ ਫਾਇਦਾ ਬਹੁਤ ਬਹੁਤ ਮਾੜੇ ਹਾਲਾਤ ਆ ਜੀ, ਬਹੁਤ ਮਾੜੇ ਹਾਲਾਤ ਆ ਜੀ ਇਹਨਾਂ ਦੇ, ਬਹੁਤ ਮਾੜੇ ਹਾਲਾਤ ਆ ਜੀ ਇਹਨਾਂ ਦੇ।
ਤਾਂ ਹਰ ਕੋਈ ਜਿਹੜਾ ਕਹਿ ਰਿਹਾ ਕਿ ਇਹ ਮਾੜੇ ਹਾਲਾਤ ਨੇ, ਲੋਕ ਪਰੇਸ਼ਾਨ ਜ਼ਰੂਰ ਨਜ਼ਰ ਆ ਰਹੇ ਨੇ ਇਸ ਫਲਾਈਓਵਰ ਤੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੇ ਕਰ ਰਹੇ ਹਾਂ, ਜਿੱਥੇ ਇੱਕ ਫਲਾਈਓਵਰ ਦੇ ਉੱਤੇ ਇੱਕ ਖੱਡਾ ਪੈ ਚੁੱਕਾ ਵਾ। ਆਰ ਪਾਰ ਤਸਵੀਰਾਂ ਨਜ਼ਰ ਆ ਰਹੀਆਂ ਨੇ। ਫਿਲਹਾਲ ਜੋ ਪ੍ਰਸ਼ਾਸਨ ਵੱਲੋਂ ਇਸ ਨੂੰ ਜਿਹੜਾ ਵਾ ਕਵਰ ਕੀਤਾ ਗਿਆ, ਆਸ-ਪਾਸ ਤੋਂ ਢੱਕ ਦਿੱਤਾ ਗਿਆ ਵਾ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ, ਪਰ ਵੱਡੇ ਹਾਦਸੇ ਦਾ ਇੰਤਜ਼ਾਰ ਪ੍ਰਸ਼ਾਸਨ ਨਾਲ ਦੀ ਨਾਲ ਕਰ ਵੀ ਰਿਹਾ, ਕਿਉਂਕਿ ਵੱਡੇ ਵਾਹਨ ਨਿਕਲ ਰਹੇ ਨੇ। ਟ੍ਰੈਫਿਕ ਪੁਲਿਸ ਵੱਲੋਂ ਕੱਲ ਇੱਕ ਚੇਤਾਵਨੀ ਵੀ ਦਿੱਤੀ ਗਈ ਸੀਗੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਹਾਲੇ ਵੀ ਜਿਹੜੇ ਨੇ ਵੱਡੇ ਵਾਹਨ ਜਿਹੜੇ ਨੇ ਉਹ ਇੱਥੋਂ ਗੁਜ਼ਰ ਰਹੇ ਨੇ। ਤਾਂ ਫਿਲਹਾਲ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਦੱਖਣੀ ਬਾਈਪਾਸ ਤੋਂ ਦਿਖਾ ਰਹੇ ਹਾਂ। ਇੱਕ ਵਾਰ ਤੁਹਾਨੂੰ ਅਸੀਂ ਟ੍ਰੈਫਿਕ ਪੁਲਿਸ ਦੀ ਚੇਤਾਵਨੀ ਵੀ ਸੁਣਾ ਦਿੰਦੇ ਹਾਂ, ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਅਕਾਊਂਟ ਤੇ ਪਾਈ ਹੋਈ ਆ। ਲਿਖਿਆ ਹੈ, "ਲੁਧਿਆਣਾ ਦੁਰਾਹਾ ਰੋਡ ਦੱਖਣੀ ਬਾਈਪਾਸ ਪਰ ਪੱਖੋਵਾਲ ਰੋਡ ਪੁਲ ਉੱਪਰ ਦੀ ਰਿਪੇਅਰ ਦਾ ਕੰਮ ਚੱਲਦੇ ਹੋਏ ਕਾਰਨ ਮਿਤੀ 11/9/2024 ਤੋਂ ਅਗਲੇ 10 ਦਿਨਾਂ ਲਈ ਵੇਰਕਾ ਤੋਂ ਸਾਹਨੇਵਾਲ ਦੁਰਾਹਾ ਸਾਈਡ ਜਾਣ ਵਾਲੇ ਹੈਵੀ ਕਮਰਸ਼ੀਅਲ ਵਾਹਨਾਂ ਨੂੰ ਵੇਰਕਾ ਤੋਂ ਦੱਖਣੀ ਬਾਈਪਾਸ, ਮਲਕਪੁਰ, ਲਾਡੋਵਾਲ, ਜਲੰਧਰ ਬਾਈਪਾਸ, ਸਮਰਾਲਾ ਚੌਂਕ ਰਾਹੀਂ ਡਿਵਾਈਡ ਕੀਤਾ ਜਾਵੇਗਾ। ਤਾਂ ਇਹ ਟ੍ਰੈਫਿਕ ਪੁਲਿਸ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਚੇਤਾਵਨੀ ਜ਼ਰੂਰ ਪਾਈ ਗਈ ਹੈ, ਪਰ ਅੱਜ ਵੀ ਇਸ ਪੁਲ ਦੇ ਉੱਤੋਂ ਜਿਹੜੇ ਨੇ ਵੱਡੇ ਵਾਹਨ ਨਿਕਲ ਰਹੇ ਨੇ। ਤਾਂ ਇੱਕ ਵੱਡੀ ਲਾਪਰਵਾਹੀ ਜਿਹੜੀ ਠੇਕੇਦਾਰਾਂ ਦੀ ਜਾਂ ਪ੍ਰਸ਼ਾਸਨ ਦੀ ਸਾਹਮਣੇ ਆ ਰਹੀ ਹੈ। ਬਾਈ ਜੀ, ਤੁਸੀਂ ਇੱਥੇ ਕੰਪਨੀ ਵੱਲੋਂ ਕੋਈ?
ਨਹੀਂ, ਅਸੀਂ ਮਹਿਕਮੇ ਵੱਲੋਂ ਆ ਜੀ।
ਕਿਹੜੇ ਮਹਿਕਮੇ ਤੋਂ?
ਪੀਡਬਲਯੂਡੀ ਤੋਂ ਜੀ।
ਪੀਡਬਲਯੂਡੀ ਤੋਂ। ਇਹ ਕਦੋਂ ਦਾ ਇਹ ਪਾੜ ਪਿਆ ਹੈ?
ਇਹ ਕੱਲ ਦਾ ਹੋਇਆ ਜੀ।
ਕੱਲ ਹੋਇਆ?
ਹਾਂਜੀ, ਕੱਲ ਹੀ ਆ ਗਿਆ, ਬੈਰੀਕੇਡ ਕਰਤੀ ਅਸੀਂ ਤੇ ਬਾਕੀ ਆਉਂਦੇ ਆ ਜੀ ਮੈਂ।
ਤੇ ਹੁਣ ਕਦੋਂ ਤੱਕ ਰਿਪੇਅਰ ਹੋ ਜਾਏਗਾ?
ਇਹ ਤਾਂ ਹੁਣ ਅਫਸਰਾਂ ਨੂੰ ਪਤਾ ਜੀ, ਅਫਸਰ ਆ ਰਹੇ।
ਕਾਰਨ ਕੀ ਸਮਝ ਸਕਦੇ ਹੋ ਤੁਸੀਂ ਵੀ ਮਹਿਕਮੇ ਤੋਂ?
ਲੋਡ ਗੱਡੀਆਂ ਲੰਘਦੀਆਂ ਜੀ, ਗੱਡੀ ਗੁੱਡੀਆਂ ਬਹੁਤ ਭਾਰੀਆਂ ਲੰਘਦੀਆਂ, ਇਹ ਚੱਕਰ ਹੈ ਜੀ।
ਤੇ ਗੱਡੀਆਂ ਵਾਸਤੇ ਹੀ ਪੁਲ ਬਣਾਇਆ ਗਿਆ, ਪਰ ਇਹ ਲੱਗਦਾ ਕਿ ਮਟੀਰੀਅਲ ਹਲਕਾ ਲਾਇਆ?
ਨਹੀਂ ਜੀ, ਇਹਦੇ ਬਾਰੇ ਤਾਂ ਅਫਸਰ ਹੀ ਦੱਸ ਸਕਦੇ ਜੀ। ਹਾਂਜੀ।
ਤੁਸੀਂ ਵੀ ਮਹਿਕਮੇ ਤੋਂ, ਤੁਹਾਨੂੰ ਲੱਗਦਾ ਨਹੀਂ?
ਨਹੀਂ, ਮਾੜਾ ਥੋੜਾ ਮਾੜਾ ਕੋਈ।
ਇਹ ਕਿਸ ਤਰ੍ਹਾਂ ਹੋ ਗਿਆ ਖੱਡਾ?
ਇਹ ਨਹੀਂ ਜੀ ਪਤਾ, ਇਹਦਾ ਜਾਂ ਠੇਕੇਦਾਰ ਦੱਸਣਗੇ।
ਠੇਕੇਦਾਰ ਦੱਸੋ।
ਹਾਂਜੀ।
ਬਿਲਕੁਲ, ਹਾਲਾਂਕਿ ਠੇਕੇਦਾਰ ਇਹ ਦੱਸ ਸਕਦਾ ਕਿ ਇਹ ਖੱਡਾ ਕਿਉਂ ਪੈ ਗਿਆ ਵਾ, ਕਿਉਂਕਿ ਇਹ ਮੇਨ ਫਲਾਈਓਵਰ ਹੈਗਾ, ਵੱਡੇ ਵਾਹਨ ਜਿਹੜੇ ਨਿਕਲਦੇ ਨੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ, ਅੱਜ ਵੀ ਜਿਹੜੇ ਵੱਡੇ ਵਾਹਨ ਜਿਹੜੇ ਨੇ ਇੱਥੇ ਖੜੇ ਹੋਏ ਨੇ। ਫਿਲਹਾਲ ਤਾਂ ਚੇਤਾਵਨੀ ਦੇ ਬੋਰਡ ਜ਼ਰੂਰ ਲਗਾ ਦਿੱਤੇ ਜਾਂਦੇ ਨੇ, ਪਰ ਵਾਹਨ ਜਿਹੜੇ ਨੇ ਹਾਲੇ ਵੀ ਨਿਕਲਦੇ ਨੇ। ਗੱਲਬਾਤ ਕਰਾਂਗੇ ਅਸੀਂ। भाई, कोई बोर्ड नहीं लगा चेतावनी का कहीं बाहर?
हाँ जी।
नीचे लिखा नहीं हुआ है कोई, कहीं ऊपर नहीं आना, पुल टूटा हुआ है?
नहीं लिखा है, कुछ नहीं।
कुछ नहीं लिखा?
नहीं देखे हैं।
तो अभी कैसे निकलोगे, ये पुल टूटा हुआ है?
तो मालूम रहता तो हम आते नहीं इधर से, तब इधर से नहीं पता था कि पुल टूटा है।
ਬਿਲਕੁਲ, ਜਿਵੇਂ ਕਿ ਇਹ ਲੋਕਾਂ ਨੂੰ ਨਹੀਂ ਪਤਾ ਕਿ ਪੁਲ ਉੱਪਰ ਟੁੱਟਿਆ ਹੈ, ਕਿ ਅਸੀਂ ਗੱਡੀ ਲੈ ਕੇ ਜਾਈਏ ਜਾਂ ਨਾ ਜਾਈਏ। ਤਾਂ ਇਹ ਫਲਾਈਓਵਰ ਦੀਆਂ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਨੇ ਆ, ਜਿੱਥੇ ਪੁਲ ਦੇ ਉੱਤੇ ਇੱਕ ਵੱਡਾ ਖੱਡਾ ਪੈ ਗਿਆ ਵਾ। ਆਰ ਪਾਰ ਜਿਹੜਾ ਵਾ ਪੁਲ ਤੋਂ ਸਾਰਾ ਕੁਝ ਦਿਖਾਈ ਦੇ ਰਿਹਾ ਵਾ। ਪਰ ਇਹ ਵੱਡੀ ਲਾਪਰਵਾਹੀ, ਜਿਨ੍ਹਾਂ ਨੇ ਇਹ ਸੜਕਾਂ ਬਣਾਈਆਂ, ਜਿਨ੍ਹਾਂ ਨੇ ਪੁਲ ਬਣਾਏ, ਉਹਨਾਂ ਦੇ ਉੱਤੇ ਸਵਾਲ ਖੜੇ ਹੋ ਜਾਂਦੇ ਨੇ, ਆਖਿਰ ਇੰਨੀ ਜਲਦੀ ਇਹ ਪੁਲ ਕਿਉਂ ਡੈਮੇਜ ਹੋ ਜਾਂਦੇ ਨੇ? ਅਕਸਰ ਅਸੀਂ ਸੋਸ਼ਲ ਮੀਡੀਆ ਤੇ ਤਸਵੀਰਾਂ ਦੇਖਦੇ ਹੁੰਦੇ ਆ, ਬਹੁਤ ਸਾਰੇ ਲੋਕਾਂ ਦੇ ਕਮੈਂਟ ਦੇਖਦੇ ਹੁੰਦੇ ਆ, ਜਦੋਂ ਕਹਿੰਦੇ ਹੁੰਦੇ ਕਿ ਅੰਗਰੇਜ਼ਾਂ ਦੇ ਬਣਾਏ ਹੋਏ ਪੁਲ ਅੱਜ ਵੀ ਸੁਰੱਖਿਅਤ ਨੇ, ਅੱਜ ਵੀ ਉਹ ਪੁਲ ਚੱਲ ਰਹੇ ਨੇ। ਪਰ ਜਿਹੜੇ ਹੁਣ ਦੀਆਂ ਸਰਕਾਰਾਂ ਵੱਲੋਂ ਜੋ ਪੁਲ ਬਣੇ ਹੋਏ ਨੇ ਜਾਂ ਪਿਛਲੇ 40-50 ਸਾਲਾਂ ਤੋਂ ਜਿਹੜੇ ਪੁਲ ਬਣੇ ਨੇ, ਉਹ ਲਗਾਤਾਰ ਡੈਮੇਜ ਹੋ ਜਾਂਦੇ ਨੇ। 5 ਸਾਲ ਬਾਅਦ ਪੁਲ ਡੈਮੇਜ ਹੋ ਜਾਂਦਾ ਵਾ, 4 ਸਾਲ ਬਾਅਦ ਪੁਲ ਡੈਮੇਜ ਹੋ ਜਾਂਦਾ, ਸਾਲ ਸਾਲ ਪੁਰਾਣੀਆਂ ਸੜਕਾਂ ਜਿਹੜੀਆਂ ਨੇ ਉਹ ਡੈਮੇਜ ਹੋ ਜਾਂਦੀਆਂ ਨੇ। ਤਾਂ ਇਹ ਪ੍ਰਸ਼ਾਸਨ ਦੀ ਇੱਕ ਵੱਡੀ ਲਾਪਰਵਾਹੀ ਜਿਹੜੀ ਆ, ਠੇਕੇਦਾਰਾਂ ਦੀ ਵੱਡੀ ਲਾਪਰਵਾਹੀ ਸਾਹਮਣੇ ਆਉਂਦੀ ਹੈ ਕਿ ਹੁਣ ਇਹ ਵੱਡੇ ਜਿਹੜੇ ਠੇਕੇਦਾਰ ਹੁੰਦੇ ਨੇ, ਕਿ ਉਹਨਾਂ ਤੇ ਕਾਰਵਾਈਆਂ ਹੋਣਗੀਆਂ, ਕੀ ਪ੍ਰਸ਼ਾਸਨ ਉਹਨਾਂ ਤੇ ਕਾਰਵਾਈ ਕਰੇਗਾ? ਇਹ ਸਵਾਲ ਜਿਹੜੇ ਨੇ ਵੱਡੇ ਖੜੇ ਹੋ ਜਾਂਦੇ ਨੇ। ਤਾਂ ਦੇਖ ਸਕਦੇ ਹੋ ਐਮਐਲਏ ਗੋਗੀ ਜਿਹੜੇ ਨੇ ਉਹ ਵੀ ਇਸ ਪੁਲ ਦੇ ਉੱਤੇ ਪਹੁੰਚੇ ਨੇ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਤਾਂ ਵੱਡੇ ਲੀਡਰ ਹੁਣ ਪਹੁੰਚਣੇ ਸ਼ੁਰੂ ਹੋਏ ਨੇ, ਕਿਉਂਕਿ ਇਹ ਤਸਵੀਰਾਂ ਲਗਾਤਾਰ ਨਜ਼ਰ ਆ ਰਹੀਆਂ ਨੇ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਸਰ, ਪੁਲ ਦੇ ਉੱਤੇ ਤਾਂ ਟੋਇਆ ਪੈ ਗਿਆ, ਹੁਣ ਕਿਹਦੀ ਕਾਰਵਾਈ?
ਗੱਲ ਇਹ ਆ, ਇਹ ਆਪਾਂ ਪਹਿਲਾਂ ਦੇਖ ਲਈਏ ਮਾੜਾ ਜਿਹਾ।
ਦੇਖ ਤਾਂ ਲਿਆ ਤੁਸੀਂ।
ਨਹੀਂ, ਮੈਂ ਤਾਂ ਅਜੇ ਆਇਆ ਹੀ ਉਤਰਿਆ ਤੁਹਾਡੇ ਸਾਹਮਣੇ।
ਸੋਸ਼ਲ ਮੀਡੀਆ ਤੋਂ ਦੇਖ ਲਿਆ।
ਨਹੀਂ ਨਹੀਂ ਨਹੀਂ, ਉਹ ਨਹੀਂ, ਮੌਕੇ ਤੇ ਆਏ ਆ।
ਚਲੋ, ਸਵਾਲ ਮੇਰਾ ਇਹ ਹੈ ਕਿ ਇਹ ਠੇਕੇਦਾਰਾਂ ਤੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ
ਬਿਲਕੁਲ 101% ਠੇਕੇਦਾਰਾਂ ਤੇ ਨਹੀਂ, ਉਸ ਟਾਈਮ ਦੇ ਅਫਸਰਾਂ ਦੀ ਨੈਗਲੀਜੈਂਸੀ ਵੀ ਇਹਦੇ 'ਚ, ਕਿਉਂਕਿ ਪਿਛਲੀ ਸਰਕਾਰ ਵੇਲੇ ਦਾ ਪੁਲ ਬਣਿਆ, ਮੇਰਾ ਖਿਆਲ 2010 ਤੋਂ ਬਾਅਦ ਬਣਿਆ ਇਹ। ਉਸ ਤੋਂ ਬਾਅਦ ਦੀ ਜਿਹੜੀ ਵੀ ਸਰਕਾਰ ਹੈ, ਉਹਨਾਂ ਦੇ ਜਿਹੜੇ ਇੱਥੋਂ ਦੇ ਹੁਕਮਰਾਨ ਸੀਗੇ, ਸਰਕਾਰ ਦੇ ਨੁਮਾਇੰਦੇ ਸੀਗੇ, ਜਿਵੇਂ ਅੱਜ ਅਸੀਂ ਹੈਗੇ ਆ, ਔਰ ਉਦੋਂ ਦੇ ਆਫੀਸਰ ਔਰ ਉਦੋਂ ਦੇ ਠੇਕੇਦਾਰ। ਕਿਉਂਕਿ ਦੇਖੋ ਯਾਰ, ਰੇਲਵੇ ਲਾਈਨ ਨੀਚੇ, ਇੰਨੀ ਪਬਲਿਕ ਨੀਚੇ ਟ੍ਰੈਫਿਕ ਜਾ ਰਿਹਾ, ਉੱਪਰ ਇੰਨਾ ਹੈਵੀ ਦੇਖੋ ਟ੍ਰੈਫਿਕ ਖੜਾ, ਖੁਦਾ ਨਾ ਖਾਸਤਾ ਚਲੋ ਇਹ ਤਾਂ ਛੋਟਾ ਹੀ ਕੰਮ ਹੋਇਆ, ਬਚਾਅ ਹੋ ਗਿਆ, ਪਰਮਾਤਮਾ ਦਾ ਸ਼ੁਕਰ ਕਰਦੇ ਆ। ਜੇ ਇਹੀ ਕੰਮ ਜ਼ਿਆਦਾ ਵੱਧ ਜਾਵੇ ਤੇ ਸਾਡੇ ਲੋਕ ਵਿਚਾਰੇ ਕੀ ਕਰਨਗੇ? ਇਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਜਿਹੜੇ ਠੇਕੇਦਾਰ ਕਰ ਰਹੇ ਨੇ ਜਾਂ ਉਸ ਟਾਈਮ ਦੇ ਆਫੀਸਰ ਸੀ ਜਿਹੜੇ, ਜਿਨ੍ਹਾਂ ਨੇ ਇਹ ਐਡੀ ਨੈਗਲੀਜੈਂਸੀ ਔਰ ਐਡਾ ਮਾੜਾ ਮਟੀਰੀਅਲ ਲਾਇਆ, ਬਿਲਕੁਲ ਉਹ ਤੇ ਕਾਰਵਾਈ ਕਰਾਵਾਂਗੇ, ਕਿਉਂ ਨਹੀਂ ਕਰਾਵਾਂਗੇ?
ਸੋਸ਼ਲ ਮੀਡੀਆ ਤੇ ਸਵਾਲ ਖੜੇ ਹੋ ਜਾਂਦੇ ਕਿ ਅੰਗਰੇਜ਼ਾਂ ਦੇ ਬਣਾਏ ਪੁਲ ਅੱਜ ਵੀ ਚੱਲਦੇ, ਸੜਕਾਂ ਉਹਨਾਂ ਦੀ ਅੱਜ ਵੀ ਚੱਲਦੀ ਹੈ, ਰੇਲਵੇ ਲਾਈਨਾਂ ਅੱਜ ਵੀ ਚੱਲਦੀਆਂ ਨੇ, ਪਰ ਜਿਹੜੀਆਂ ਉਸ ਤੋਂ ਬਾਅਦ ਸਰਕਾਰਾਂ ਆਈਆਂ, ਉਹਨਾਂ ਨੇ ਬਣਾਏ ਪੁਲ, ਉਹਨਾਂ ਦੀ ਸੜਕਾਂ ਸਭ ਡੈਮੇਜ ਹੈ।
ਦੇਖੋ ਗੱਲ ਇਹ ਆ, ਮਾਨ ਸਰਕਾਰ ਵਿੱਚ ਐਸੀ ਕੋਈ ਚੀਜ਼ ਨਹੀਂ ਬਣੀ ਜਿਹੜੀ ਟੁੱਟੀ ਆ। ਸਾਡੀ ਜ਼ੀਰੋ ਟੋਲਰੈਂਸ ਦੀ ਸਰਕਾਰ ਆ। ਮਾਨ ਸਾਹਿਬ ਇਸ ਚੀਜ਼ ਬਾਰੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਹੁਤ ਸੰਜੀਦਗੀ ਦੇ ਵਿੱਚ ਨੇ ਔਰ ਸਾਰੇ ਮਿਨਿਸਟਰ ਵੀ, ਐਮਐਲਏ ਸਾਹਿਬਾਨ ਵੀ, ਰਾਈਟ? ਔਰ ਅਸੀਂ ਸਾਰੇ ਪਹਿਰਾ ਦਿੰਦੇ ਹਾਂ ਦਿਨ ਰਾਤ, ਗਲੀ ਗਲੀ, ਮਹੱਲੇ ਮਹੱਲੇ, ਸੜਕਾਂ ਤੇ ਸਾਰੇ ਐਮਐਲਏ, ਈਵਨ ਸਾਡੇ ਸੀਐਮ ਸਾਹਿਬ ਆਪ ਪਿੰਡਾਂ 'ਚ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਨੇ ਔਰ ਕਰਦੇ ਨੇ। ਉਸੇ ਕੜੀ ਦੇ ਤਹਿਤ ਅਸੀਂ ਦੇਖਦੇ ਹਾਂ ਇਹ ਜੋ ਅੱਜ ਹੀ ਇਹਦਾ ਅਸੀਂ ਐਕਸ਼ਨ ਕਰਾਵਾਂਗੇ।
ਮੁੱਖ ਮੰਤਰੀ ਕੋਲ ਮੁੱਦਾ ਲੈ ਕੇ ਜਾਓਗੇ?
ਹਾਂ, ਮਾਨਯੋਗ ਮੁੱਖ ਬਿਲਕੁਲ ਲੈ ਕੇ ਜਾਵਾਂਗੇ।
ਫਾਈਲ ਲੈ ਕੇ ਜਾਓਗੇ ਪੂਰੀ?
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਲੱਗੇ ਸਹੀ, ਉਹ ਤਾਂ 1 ਮਿੰਟ ਤੋਂ ਪਹਿਲਾਂ ਕਾਂ ਬਣਾ ਕੇ ਟੰਗਦੇ ਆ, ਜਿਹੜਾ ਪਤਾ ਲੱਗ ਜਾਵੇ। ਉਹ ਤਾਂ ਤੁਸੀਂ ਦੇਖਿਆ ਸਾਡੇ ਚੋਂ ਜਿਹੜਾ ਕੋਈ ਡਿਫਾਲਟਰ ਹੁੰਦਾ, ਉਹਨਾਂ ਫੜ ਕੇ ਜੇਲ੍ਹਾਂ ਧੱਕ ਦਿੰਦੇ ਨੇ, ਇਹ ਤਾਂ ਬਾਹਰਲੇ ਨੇ ਚੈੱਕ ਕਰਾਂ।
ਚਲੋ ਆਓ ਪੁਲ ਦੇਖ ਲਈਏ ਆਪਾਂ। ਤਾਂ ਤਸਵੀਰਾਂ ਨੇ, ਵਿਧਾਇਕ ਨੇ ਜਿਹੜੇ ਹਲਕੇ ਦੇ, ਉਹ ਇੱਥੇ ਪਹੁੰਚੇ ਨੇ।
ਇੱਥੇ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ।
ਤਾਂ ਅਸੀਂ ਆਮ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਬਾਈ ਜੀ, ਟ੍ਰੈਫਿਕ ਲੱਗ ਗਿਆ, ਕੋਈ ਚੇਤਾਵਨੀ ਨਹੀਂ, ਕੁਛ ਨਹੀਂ, ਪੁਲ ਟੁੱਟਿਆ ਆ।
ਜਦ ਗੌਰਮੈਂਟ ਹੀ ਇਹੋ ਜਿਹੀਆਂ ਨੇ ਯਾਰ, ਹੋਰ ਕੀ ਕਰੇ।
ਕੋਈ ਸ਼ਬਦ ਕੁਛ ਹੈਗੇ ਕੋਈ?
ਨਾ ਭਰਾ।
ਮੰਦਭਾਗੀ ਗੱਲ ਹੈ।
ਤਾਂ ਬਿਲਕੁਲ ਲੋਕ ਜਿਹੜੇ ਨੇ ਉਹ ਪਰੇਸ਼ਾਨ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਿਧਾਇਕ ਜਿਹੜੇ ਨੇ ਉਹ ਖੁਦ ਪੁਲ ਦੇਖਣ ਦੇ ਲਈ ਪਹੁੰਚੇ ਹੋਏ ਨੇ। ਤਾਂ ਜੋ ਪੁਲ ਦੇ ਉੱਤੇ ਪਾੜ ਪਿਆ, ਜੋ ਪੁਲ ਡੈਮੇਜ ਹੋਇਆ ਵਾ, ਉਸ ਨੂੰ ਦੇਖਣ ਦੇ ਲਈ ਖੁਦ ਪਹੁੰਚੇ ਹੋਏ ਨੇ। ਤਾਂ ਕਹਿ ਰਹੇ ਨੇ ਕਿ ਇਹ ਕਾਰਵਾਈ ਜਿਹੜੀ ਆ ਇਹ ਕਰਾਵਾਂਗੇ, ਚਾਹੇ ਉਹ ਪ੍ਰਸ਼ਾਸਨ ਜੋ ਲੀਡਰ ਸੀਗੇ ਉਹਨਾਂ ਤੇ ਕਾਰਵਾਈ ਕਰਾਈ ਜਾਵੇਗੀ, ਜੋ ਠੇਕੇਦਾਰ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਾਈ ਜਾਏਗੀ, ਜਿਨ੍ਹਾਂ ਦੀ ਸਰਕਾਰ 'ਚ ਇਹ ਪੁਲ ਬਣਿਆ ਵਾ ਤਾਂ ਉਹਨਾਂ ਦੇ ਉੱਤੇ ਐਕਸ਼ਨ ਜ਼ਰੂਰ ਲਿੱਤਾ ਜਾਵੇਗਾ। ਮੁੱਖ ਮੰਤਰੀ ਕੋਲ ਮੁੱਦਾ ਲੈ ਕੇ ਜਾਣਗੇ, ਵਿਧਾਇਕ ਸਾਹਿਬ ਦਾ ਕਹਿਣਾ ਵਾ। ਪਰ ਲੋਕ ਜਿਹੜੇ ਨੇ ਅੱਜ ਦੇ ਸਮੇਂ ਦੇ ਵਿੱਚ ਪਰੇਸ਼ਾਨ ਜ਼ਰੂਰ ਹੋ ਰਹੇ ਨੇ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, jagbani ਟੀਵੀ, ludhiana.